ਕਸ਼ਮੀਰ ਸਿੰਘ ਖੁੰਡਾ, ਚੀਫ ਕੋਆਰਡੀਨੇਟਰ ਹਾਸ਼ੀਆ ਲੋਕ ਦਲ ਅਤੇ ਸੰਯੁਕਤ ਦਲਿਤ ਮੋਰਚਾ ਦੀ ਕੋਰ ਕਮੇਟੀ ਦੇ ਮੈਂਬਰ ਹੋਣ ਵਜੋਂ ਆਪ ਜੀ ਦੇ ਨਾਲ ਇੱਕ ਵਿਸ਼ੇਸ਼ ਮੁੱਦੇ ਤੇ ਵਾਰਤਾ ਜਿਹੜੀ ਹੈ ਉਹ ਸਾਂਝੀ ਕਰ ਰਿਹਾ। ਉਹਦਾ ਸਬੰਧ ਹੈ ਪੰਜਾਬ ਫੂਡ ਸਪਲਾਈ ਡਿਪਾਰਟਮੈਂਟ, ਜਿਸ ਨੇ ਡੀਪੂ ਹੋਲਡਰਾਂ ਦੀਆਂ 10,003 ਅਸਾਮੀਆਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਹੀ ਕੱਢੀਆਂ ਨੇ। ਸੋ ਉਹ 10,003 ਅਸਾਮੀਆਂ ਦਾ ਮੈਂ ਜੋ ਆਪ ਜੀ ਦੇ ਨਾਲ ਜ਼ਿਕਰ ਕਰ ਰਿਹਾ ਹਾਂ, ਉਸ ਦੇ ਵਿੱਚ ਜੋ ਵਿਸ਼ੇਸ਼ ਗੱਲ ਹੈ ਕਿ ਇੱਕ ਜੋ ਪੰਜਾਬ ਦਾ ਸ਼ਡਿਊਲਡ ਕਾਸਟ ਭਾਈਚਾਰਾ ਹੈ, ਉਸ ਨੂੰ ਇਸ ਦੇ ਵਿੱਚੋਂ ਅੱਖੋਂ ਪਰੋਖੇ ਕੀਤਾ ਗਿਆ ਹੈ। ਮੈਂ ਆਪ ਜੀ ਦੇ ਨਾਲ ਇਹਦੇ ਕੁਝ ਡਾਟੇ ਸਾਂਝੇ ਕਰ ਦਿੰਦਾ ਕਿ ਜੋ ਪੋਸਟਾਂ ਕੱਢੀਆਂ ਗਈਆਂ ਨੇ 10,003, ਉਹਦੇ ਵਿੱਚੋਂ ਸ਼ਡਿਊਲਡ ਕਾਸਟ ਭਾਈਚਾਰੇ ਦੀਆਂ ਪੋਸਟਾਂ ਬਣਦੀਆਂ ਨੇ 2501, 2501। ਪਰ ਜਿਹੜੀਆਂ ਪੋਸਟਾਂ ਡੀਪੂ ਹੋਲਡਰਾਂ ਵਾਸਤੇ ਰਾਖਵੀਆਂ ਰੱਖੀਆਂ ਗਈਆਂ ਹਨ, ਉਹ ਸਿਰਫ ਤੇ ਸਿਰਫ ਹਨ 841, ਜਿਹਦਾ ਮਤਲਬ ਇਹ ਬਣਦਾ ਹੈ ਕਿ 2501 ਦੇ ਵਿੱਚੋਂ ਜਦੋਂ 841 ਘਟਾਉਂਦੇ ਆ ਤੇ 1660 ਅਸਾਮੀਆਂ ਡੀਪੂ ਹੋਲਡਰਾਂ ਦੀਆਂ ਜਿਹੜੀਆਂ ਪੰਜਾਬ ਦੇ ਸ਼ਡਿਊਲਡ ਕਾਸਟ ਭਾਈਚਾਰੇ ਨੂੰ ਦਿੱਤੀਆਂ ਜਾਣੀਆਂ ਬਣਦੀਆਂ ਨੇ, ਉਹ ਜਿਹੜੀਆਂ ਨੇ ਉਹ ਕਿਸੇ ਹੋਰ ਕੈਟਾਗਰੀ ਨੂੰ ਦਿੱਤੀਆਂ ਜਾ ਰਹੀ ਹੈ। ਕਿਹਨੂੰ ਦਿੱਤੀਆਂ ਜਾ ਰਹੀਆਂ, ਕਿਹਨੂੰ ਨਹੀਂ ਦਿੱਤੀਆਂ ਜਾ ਰਹੀਆਂ, ਮੈਂ ਇਸ ਤੇ ਨਹੀਂ ਆਵਾਂਗਾ। ਪਰ ਇਹ ਗੱਲ ਜ਼ਰੂਰ ਜਿਹੜੀ ਉਹ ਮੈਂ ਆਪ ਜੀ ਦੇ ਨਾਲ ਸਾਂਝੀ ਕਰਦਾ ਕਿ ਪੰਜਾਬ ਦੇ ਸ਼ਡਿਊਲਡ ਕਾਸਟ ਭਾਈਚਾਰਾ, ਜਿਹਦੀ ਇਸ ਵੇਲੇ 34% ਪਾਪੂਲੇਸ਼ਨ ਹੈ, ਆਬਾਦੀ ਹੈ, ਪਰ ਉਹਨਾਂ ਨੂੰ 1975 ਤੋਂ ਲੈ ਕੇ ਅੱਜ ਤੱਕ ਵੀ ਜਿਹੜਾ 25% ਕੋਟਾ ਦਿੱਤਾ ਜਾਣਾ ਬਣਦਾ ਹੈ, ਜਦੋਂ ਕਿ ਇਹ ਜਿਹੜਾ ਕੋਟਾ ਹੈ ਉਹ 25% ਵੀ ਪੂਰਾ ਜੋ ਹੈ ਉਹ ਨਹੀਂ ਲਾਗੂ ਕੀਤਾ ਜਾ ਰਿਹਾ। ਇਹਦੇ ਨਾਲ ਹੋਰ ਵੀ ਕਈ ਵਿਭਾਗ ਨੇ ਜਿਨ੍ਹਾਂ ਦੀ ਮੈਂ ਅੱਜ ਆਪ ਜੀ ਦੇ ਨਾਲ ਗੱਲ ਨਹੀਂ ਕਰੂੰਗਾ, ਸਿਰਫ ਇਸੇ ਤੇ ਕੇਂਦਰਿਤ ਹੈ ਕਿ ਜਿਸ ਦਾ ਸੰਬੰਧ ਸ਼ਹਿਰਾਂ ਤੇ ਪਿੰਡਾਂ ਦੇ ਨਾਲ ਹੈ। 10,003 ਡੀਪੂ ਹੋਲਡਰਾਂ ਦੀ ਜੋ ਗੱਲ ਕੀਤੀ ਹੈ, ਉਹਦੇ ਵਿੱਚ ਜੋ 1660 ਅਸਾਮੀਆਂ ਦਲਿਤਾਂ ਤੋਂ, ਪੰਜਾਬ ਦੇ ਸ਼ਡਿਊਲਡ ਕਾਸਟਾਂ ਤੋਂ ਖੋਹ ਕੇ ਕਿਸੇ ਹੋਰ ਨੂੰ ਦਿੱਤੀਆਂ ਜਾ ਰਹੀਆਂ ਨੇ। ਮੈਂ ਪੰਜਾਬ ਸਰਕਾਰ ਤੋਂ, ਵਿਭਾਗ ਦੇ ਮੰਤਰੀ ਸਾਹਿਬ ਤੋਂ, ਸ਼੍ਰੀ ਕਟਾਰੂਚੱਕ ਜੀ ਤੋਂ ਇਹ ਬੇਨਤੀ ਕਰਦਾ, ਇਹ ਡਿਮਾਂਡ ਕਰਦਾ ਕਿ ਇਹ ਜੋ ਇਸ਼ਤਿਹਾਰ ਦਿੱਤੇ ਗਏ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਜਿਹਦੀਆਂ ਵੱਖ-ਵੱਖ ਡੇਟਾਂ ਰੱਖੀਆਂ ਗਈਆਂ ਸਨ, ਉਹ ਇਸ਼ਤਿਹਾਰ ਜਿਹੜਾ ਬੜਾ ਖਾਮੀਆਂ ਭਰਪੂਰ ਹੈ। ਸੋ ਉਹ ਜਿਹੜੀਆਂ ਖਾਮੀਆਂ ਨੇ ਉਹਦੇ ਵਿੱਚੋਂ ਦੂਰ ਕਰਕੇ ਜੋ ਬਣਦਾ ਹੈ ਸ਼ਡਿਊਲਡ ਕਾਸਟਾਂ ਦਾ ਹਿੱਸਾ 25% ਦੇ ਹਿਸਾਬ ਦੇ ਨਾਲ ਹੀ, ਉਹ ਪੂਰੇ ਦਾ ਪੂਰਾ 2501 ਡਿਪੂ ਹੋਲਡਰਾਂ ਦੇ ਜਿਹੜੀਆਂ ਅਸਾਮੀਆਂ ਨੇ ਉਹ ਪੰਜਾਬ ਦੇ ਸ਼ਡਿਊਲਡ ਕਾਸਟਾਂ ਨੂੰ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਇਸ ਵਾਸਤੇ ਅਸੀਂ ਵੱਖ-ਵੱਖ ਵਿਭਾਗਾਂ ਨੂੰ, ਜਿਵੇਂ ਅੰਮ੍ਰਿਤਸਰ ਦੇ ਵਿੱਚ ਵੀ ਅਸੀਂ ਡੀਸੀ ਸਾਹਿਬ ਨੂੰ ਮਿਲ ਕੇ ਇੱਕ ਪੱਤਰ ਦਿੱਤਾ ਸੀਗਾ, ਇਸੇ ਅਨੁਸਾਰ ਅਸੀਂ ਬਾਕੀ ਸਾਰੇ ਡਿਪਾਰਟਮੈਂਟਸ ਨੂੰ, ਮੰਤਰੀ ਸਾਹਿਬ ਨੂੰ ਤੇ ਮੁੱਖ ਮੰਤਰੀ ਸਾਹਿਬ ਨੂੰ ਵੀ ਅੱਜ ਇੱਕ ਪੱਤਰ ਲਿਖਿਆ ਹੈ। ਸੋ ਅਸੀਂ ਬੇਨਤੀ ਕਰਦੇ ਹਾਂ, ਆਸ ਕਰਦੇ ਹਾਂ ਕਿ ਇਹ ਜਿਹੜੀ ਡਿਸਕ੍ਰਿਮੀਨੇਸ਼ਨ, ਮੈਂ ਤਾਂ ਇਹ ਕਹੂੰਗਾ ਕਿ ਇਹ ਪੰਜਾਬ ਦੇ ਸ਼ਡਿਊਲਡ ਕਾਸਟਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਹੈ, ਇਹ ਡਿਸਕ੍ਰਿਮੀਨੇਸ਼ਨ ਨਹੀਂ ਹੋਣੀ ਚਾਹੀਦੀ। ਜਦੋਂ ਕਿ ਜੇ ਮੈਂ ਇਹ ਗਲਤ ਨਾ ਹੋਵਾਂ ਤੇ ਵਿਭਾਗ ਦੇ ਜੋ ਮੰਤਰੀ ਹਨ ਸ਼੍ਰੀ ਕਟਾਰੂਚੱਕ ਜੀ, ਉਹ ਵੀ ਸਾਡੇ ਹੀ ਭਾਈਚਾਰੇ ਦੇ ਨਾਲ ਸੰਬੰਧਿਤ ਨੇ। ਸੋ ਇਹ ਆਪ ਸਭ ਨੂੰ ਬੇਨਤੀ ਹੈ ਕਿ ਤੁਸੀਂ ਵੀ ਸਾਰੇ ਇਹ ਅਜਿਹੀਆਂ ਗੱਲਾਂ, ਜਦੋਂ ਸਾਡੇ ਨਾਲ ਕਿਤੇ ਡਿਸਕ੍ਰਿਮੀਨੇਸ਼ਨ ਹੁੰਦੀ ਹੈ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ, ਉਹਦੇ ਤੇ ਜਿਹੜਾ ਧਿਆਨ ਉਹ ਜ਼ਰੂਰ ਕੇਂਦਰਿਤ ਕੀਤਾ ਜਾਵੇ, ਤਾਂ ਜਿੱਥੇ ਸਾਡੇ ਨਾਲ ਧੱਕਾ ਹੁੰਦਾ ਹੈ ਉਹ ਧੱਕੇ ਨੂੰ ਦਾ ਜਵਾਬ ਦੇਣ ਵਾਸਤੇ ਉਹ ਜ਼ਰੂਰ ਇਕੱਤਰ ਹੋਇਆ ਜਾਵੇ। ਸੋ ਆਪ ਸਭ ਜੀ ਦੇ ਅੱਗੇ ਇਹੀ ਅੱਜ ਬੇਨਤੀ ਹੈ ਕਿ ਸਿਵਲ ਸਪਲਾਈ ਡਿਪਾਰਟਮੈਂਟ ਦੇ ਵਿੱਚ ਜੋ ਅਸਾਮੀਆਂ ਨਿਕਲੀਆਂ ਨੇ ਉਹ ਜ਼ਰੂਰ ਭਰੀਆਂ ਜਾਣੀਆਂ ਚਾਹੀਦੀਆਂ ਨੇ, ਪਰ ਜਿਹਦਾ ਜੋ ਹਿੱਸਾ ਬਣਦਾ ਉਹ ਜ਼ਰੂਰ ਦਿੱਤਾ ਜਾਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।